ਜਦੋਂ ਅਸੀਂ ਆਲਸੀ ਹੋ ਜਾਂਦੇ ਹਾਂ ਤਾਂ ਅਸੀਂ ਬਹਾਨੇ ਭਾਲਣ ਲੱਗ ਪੈਂਦੇ ਹਾਂ ਅਤੇ ਸਾਡੇ ਪੱਲੇ ਕੁਝ ਵੀ ਨਹੀਂ ਪੈਂਦਾ ਅਤੇ ਫਿਰ ਅਸੀਂ ਥਾਂ ਥਾਂ 'ਤੇ ਭਟਕਦੇ। ਇਹੋ ਜਿਹੀ ਇੱਕ ਛੋਟੀ ਜਿਹੀ ਗਾਥਾ। ਇੱਕ ਪਿੰਡ ਵਿੱਚ ਰਹਿਣ ਵਾਲਾ ਕੋਈ ਪਰਿਵਾਰ, ਉਹਨਾਂ ਨੇ ਜ਼ਿੰਦਗੀ ਵਿੱਚ ਮੁਸ਼ਕਿਲਾਂ ਨੂੰ ਹੱਲ ਕਰਨ ਵਾਸਤੇ ਜਿੱਥੇ ਵੀ ਪਤਾ ਕੋਈ ਲੱਗਣਾ ਕਿਸੇ ਮਹਾਂਪੁਰਸ਼ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪਤਾ ਲੱਗਣਾ ਕਿ ਜਿੱਥੇ ਸਾਨੂੰ ਸਾਡੀਆਂ ਮੁਸ਼ਕਿਲਾਂ ਦਾ ਹੱਲ ਹੋ ਸਕਦਾ, ਤਾਂ ਉੱਥੇ ਚਲੇ ਜਾਇਆ ਕਰਨਾ। ਸਮਾਂ ਲੰਘਦਾ ਗਿਆ, ਲੰਘਦਾ ਗਿਆ, ਆਖਰ ਨੂੰ ਰੱਬ ਨੇ ਕਿਰਪਾ ਕੀਤੀ ਅਤੇ ਦਿਮਾਗ ਨੂੰ ਸੋਝੀ ਆਈ ਕਿ ਜਿਹੜਾ ਸੁੱਖ ਅਸੀਂ ਬਾਹਰ ਭਾਲਦੇ ਹਾਂ, ਅਸਲ ਵਿੱਚ ਉਹ ਸੁੱਖ ਸਾਨੂੰ ਬਾਹਰੋਂ ਨਹੀਂ ਮਿਲਣਾ। ਤਾਂ ਉਹਨਾਂ ਨੇ ਕੀ ਕੀਤਾ, ਪੂਰੇ ਪਰਿਵਾਰ ਨੇ ਮਿਲ ਕੇ ਇਹ ਮਤਾ ਪਕਾਇਆ ਕਿ ਅੱਜ ਤੋਂ ਬਾਅਦ ਕਿਸੇ ਥਾਂ 'ਤੇ ਨਹੀਂ ਜਾਣਾ, ਸਿਰਫ ਅਤੇ ਸਿਰਫ ਪਿੰਡ ਦੇ ਗੁਰੂ ਘਰ ਵਿੱਚ ਜਾ ਕੇ ਲਗਾਤਾਰ ਰੋਜ਼ ਸੇਵਾ ਕਰਿਆ ਕਰਨੀ ਆ, ਬਾਣੀ ਪੜ੍ਹਿਆ ਕਰਨੀ ਆ, ਸਿਮਰਨ ਕਰਿਆ ਕਰਨਾ ਪਿੰਡ ਦੇ ਗੁਰੂ ਘਰ ਵਿੱਚ, ਹੋਰ ਕਿਤੇ ਵੀ ਨਹੀਂ ਜਾਣਾ, ਚਾਹੇ ਕੋਈ ਮਹਾਂਪੁਰਸ਼ ਹੈ, ਚਾਹੇ ਜੋ ਵੀ ਹੈ। ਹਾਂ, ਗੁਰੂ ਘਰਾਂ ਵਿੱਚ ਜਾਣਾ, ਜਿੱਥੇ ਜਾਣਾ ਮੱਥਾ ਟੇਕਣ, ਕੋਈ ਵੀ ਜਿਹੜਾ ਸਾਡਾ ਇਤਿਹਾਸਕ ਗੁਰਦੁਆਰਾ ਹੈ, ਉੱਦਾਂ ਗੁਰਦੁਆਰੇ ਪਿੰਡ ਦੇ ਜਾਣਾ। ਉਸ ਪਰਿਵਾਰ ਨੇ ਲਗਾਤਾਰ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ ਅਤੇ ਇੱਕ ਸਾਲ ਦੇ ਅੰਦਰ ਅੰਦਰ ਹੀ ਜ਼ਿੰਦਗੀ ਬਦਲ ਗਈ, ਕੰਮਕਾਰ ਵਧੀਆ ਚੱਲਣ ਲੱਗ ਪਿਆ, ਸਭ ਕੁਝ ਵਧੀਆ ਹੋ ਗਿਆ। ਅਤੇ ਇੱਕ ਦਿਨ, ਕਿਉਂਕਿ ਜਦੋਂ ਬੰਦਾ ਗਰੀਬ ਹੁੰਦਾ ਕੋਈ ਉਹਨੂੰ ਮੂੰਹ ਵੀ ਨਹੀਂ ਲਾਉਂਦਾ, ਅਤੇ ਜਦੋਂ ਅਮੀਰੀ ਪੱਲੇ ਪੈਂਦੀ ਹੈ ਤਾਂ ਸਾਰੇ ਆਓ ਭਗਤ ਆਓ ਭਗਤ ਕਰਦੇ। ਉਸੇ ਗੁਰਦੁਆਰਾ ਸਾਹਿਬ ਵਿੱਚ ਕੋਈ ਪ੍ਰੋਗਰਾਮ ਸੀ, ਉਹਨੂੰ ਬੋਲਣ ਦਾ ਮੌਕਾ ਮਿਲਿਆ ਬੰਦੇ ਨੂੰ। ਉਹਨੇ ਆਖਿਆ ਕਿ ਪਿਆਰਿਓ, ਮੈਂ ਇੱਕ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ ਕਿ ਜਿੰਨਾ ਕੁਝ ਮੈਨੂੰ ਅੱਜ ਮਿਲਿਆ, ਤੁਸੀਂ ਪਹਿਲਾਂ ਮੇਰੇ ਹਾਲਾਤ ਜਾਣਦੇ ਸੀ ਕੀ ਹੈ, ਅਤੇ ਅੱਜ ਦੇ ਹਾਲਾਤ ਵੀ ਤੁਸੀਂ ਜਾਣਦੇ ਜੇ। ਜੇ ਇਹ ਹਾਲਾਤ ਸੁਧਰੇ ਨਾ, ਸਿਰਫ ਅਤੇ ਸਿਰਫ ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗ ਕੇ ਇਹ ਸਾਡੇ ਮੇਰੇ ਜਿਹੜੇ ਹਾਲਾਤ ਆ ਮੇਰੇ ਪਰਿਵਾਰ ਦੇ ਸੁਧਰੇ ਆ। ਸੋ ਸਾਰੇ ਜਾਣੇ ਤੁਸੀਂ ਵੀ ਨਿਸ਼ਚਾ ਕਰ ਲਓ, ਜੇ ਕੁਝ ਲੈਣਾ ਤਾਂ ਗੁਰੂ ਨਾਲ ਜੁੜ ਜਾਓ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਓ, ਪਿੰਡ ਦੇ ਗੁਰਦੁਆਰੇ ਨਾਲ ਜੁੜ ਜਾਓ ਅਤੇ ਗੁਰੂ ਸਾਹਿਬ ਤੁਹਾਡੀਆਂ ਝੋਲੀਆਂ ਭਰਨਗੇ ਹੀ ਭਰਨਗੇ। ਇਸ ਕਰਕੇ ਨਿਸ਼ਚਾ ਗੁਰੂ ਗ੍ਰੰਥ ਸਾਹਿਬ 'ਤੇ ਕਰ ਲਈਏ ਤਾਂ ਸਾਨੂੰ ਭਟਕਣ ਦੀ ਲੋੜ ਨਹੀਂ ਪੈਣੀ। ਅਤੇ ਜੇ ਬੇਮੁਖ ਹੋਵਾਂਗੇ ਤਾਂ ਮਹਾਰਾਜ ਕਹਿੰਦੇ ਨੇ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰਥ ਕੋਈ ਪੁੱਛੋ ਵਿਕੀਆਂ ਜਾਏ। ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰੂ ਸ਼ਬਦ ਸੁਣਾਏ। ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਮੁਕਤੀ ਗੁਰੂ ਕੋ ਮਿਲਣੀ ਹੈ, ਸਭ ਕੁਝ ਗੁਰੂ ਘਰ ਤੋਂ ਮਿਲਣਾ, ਗੁਰੂ ਗ੍ਰੰਥ ਸਾਹਿਬ ਤੋਂ ਮਿਲਣਾ।
ਤੇ ਸਾਨੂੰ ਗੁਰੂ ਦੀ ਹਜ਼ੂਰੀ ਵਿੱਚ ਆਉਣਾ ਹੀ ਪੈਣਾ। ਇਸ ਜਨਮ 'ਚ ਨਾ ਆਵਾਂਗੇ ਤੇ ਅਗਲੇ ਕਈ ਜਨਮਾਂ ਤੋਂ ਬਾਅਦ ਆਵਾਂਗੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਨਿਸ਼ਚਾ ਕਰ ਲਈਏ ਤੇ ਸਾਰਾ ਕੁਝ ਗੁਰੂ ਸਾਹਿਬ ਆਪੇ ਠੀਕ ਕਰ ਦੇਣਗੇ। ਤੇ ਜਦੋਂ ਨਿਸ਼ਚਾ ਕਰਾਂਗੇ ਤੇ ਗੁਰੂ ਸਾਹਿਬ ਸਾਡੀ ਝੋਲੀ ਭਰਨਗੇ ਹੀ ਭਰਨਗੇ, ਇਹ ਗੱਲ ਪੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।